ਇਹ ਮਾਮਲਾ ਇਹ ਸੀਗਾ ਜੀ, ਸਾਨੂੰ ਰੋਜ਼ ਜਦੋਂ ਦੱਸਿਆ ਸਵੇਰੇ ਆਹ ਸ਼ੀਸ਼ੀਆਂ ਕਈ ਪਰਿਵਾਰ ਇੱਥੋਂ ਲੈ ਕੇ ਗਏ ਨੇ, ਉਹਨਾਂ ਨੇ ਦੱਸਿਆ ਵੀ ਇਹਨਾਂ ਦੀ ਡੇਟ 6-6 ਮਹੀਨੇ ਐਕਸਪਾਇਰ ਹੀ ਆ।
ਕਾਹਦੀਆਂ ਸ਼ੀਸ਼ੀਆਂ ਨੇ, ਕਿੱਥੋਂ ਲੈ ਕੇ ਗਏ ਹੋ?
ਇਹ ਸ਼ੀਸ਼ੀਆਂ ਨੇ ਜੀ ਬੱਚਿਆਂ ਦੀ ਗਰੋਥ ਵਾਸਤੇ ਜਾਂ ਲੇਡੀਜ਼ ਵੀ ਪੀ ਸਕਦੇ ਨੇ, ਵੀ ਇਹ ਵਧੀਆ ਹੁੰਦੀਆਂ ਨੇ, ਇਸ ਤਰ੍ਹਾਂ ਦੱਸਿਆ ਇਹਨਾਂ ਨੂੰ।
ਕਿੱਥੋਂ ਲੈ ਕੇ ਗਏ ਸੀ?
ਇਹ ਇੱਥੇ ਗੋਬਿੰਦਪੁਰੇ ਜਵਾਹਰ ਵਾਲੇ ਜੋ ਆਂਗਣਵਾੜੀ ਦਫ਼ਤਰ ਹੈ, ਇੱਥੋਂ ਦਿੱਤੀਆਂ ਗਈਆਂ ਨੇ।
ਹੂੰ।
ਸਮੱਸਿਆ ਇਹ ਹੈ, ਇਹਨਾਂ ਦੀ ਡੇਟ ਟੱਪਣ ਤੋਂ ਬਾਅਦ ਜਦੋਂ ਇਹਨਾਂ ਨਾਲ ਹੁਣ ਥੋੜ੍ਹਾ ਤਕਰਾਰ ਹੋਇਆ ਵੀ ਤੁਸੀਂ ਇਹ ਐਕਸਪਾਇਰ ਕਿਉਂ ਦਿੱਤੀਆਂ ਨੇਗੀਆਂ, ਤਾਂ ਬਾਅਦ 'ਚ ਇਹਨਾਂ ਨੇ ਜੋ ਬਚੀਆਂ ਸ਼ੀਸ਼ੀਆਂ ਦੀਆਂ ਇੱਕ ਦੋ ਪੈਕਟ ਇਹਨਾਂ ਨੇ ਆਹ ਦੇਖੋ ਚੁੱਲ੍ਹੇ 'ਚ ਵਿੱਚ ਵੀ ਇਹਨਾਂ ਨੇ ਮਚਾ ਤੀਆਂ।
ਹੂੰ।
ਜਦੋਂ ਮੀਡੀਆ ਆਇਆ, ਪੱਤਰਕਾਰ ਆਏ, ਫਿਰ ਉਸ ਤੋਂ ਬਾਅਦ ਇਹ ਮੰਨੇ ਨੇ ਵੀ ਹਾਂ, ਇਹ ਅਸੀਂ ਮਚਾਈਆਂ ਨੇ, ਬਾਕੀ ਇਹ ਸ਼ੀਸ਼ੀਆਂ ਐਕਸਪਾਇਰ ਦਿੱਤੀਆਂ ਨੇਗੀਆਂ। ਅਸੀਂ ਇਹ ਮੰਗ ਕਰਦੇ ਹਾਂਗੇ ਸਰਕਾਰ ਤੋਂ ਵੀ ਜੋ ਵੀ ਐਕਸਪਾਇਰ ਸ਼ੀਸ਼ੀਆਂ ਇਹਨਾਂ ਨੇ ਦਿੱਤੀਆਂ ਨੇ, ਇਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਅੱਗੇ ਜੋ ਇਹਨਾਂ ਨੇ ਦਿੱਤੀਆਂ ਨੇ ਅਫਸਰਾਂ 'ਤੇ, ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ।
ਸਾਡੇ ਪਿੰਡ 'ਚ ਹੀ ਰਾਸ਼ਨ ਵੰਡਣ ਆਂਗਣਵਾੜੀ 'ਚ ਰਾਸ਼ਨ ਵੰਡਦੇ ਸੀਗੇ, ਉਹਦੇ ਨਾਲ ਦੋ ਸ਼ੀਸ਼ੀਆਂ ਦੇ ਰਹੇ ਨੇ ਆਹ ਵਾਲੀਆਂ ਬੱਚਿਆਂ ਵਾਸਤੇ। ਨਾ ਤਾਂ ਉਹ ਐਵੇਂ ਦੱਸ ਰਿਹਾ ਗੇ ਵੀ ਕਿਵੇਂ ਦੇਣੀ ਆ ਬੱਚੇ ਨੂੰ, ਕਿੰਨੇ ਚਮਚ ਦੇਣੇ ਆ, ਕੁਛ ਨਹੀਂ ਐਵੇਂ ਦਾ ਦੱਸ ਰਹੇ। ਤੇ ਅਸੀਂ ਘਰ ਜਾ ਕੇ ਦੇਖਿਆ, ਇਹ ਐਕਸਪਾਇਰ ਹੋਈਆਂ ਪਈਆਂ ਨੇ। ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ ਜੀ। ਉਹ ਤਾਂ ਬੱਚਿਆਂ ਦੇ ਹਿਸਾਬ ਨਾਲ ਜੋ ਜੋ ਵੀ ਇਹਨਾਂ ਕੋਲ ਐਡ ਨੇ ਜੀ, ਉਹਨਾਂ ਨੂੰ ਸਭ ਨੂੰ ਫੋਨ ਕਰਕੇ ਆਪ ਕਹਿ ਰਹੇ ਹੈਗੇ ਵੀ ਰਾਸ਼ਨ ਲੈ ਕੇ ਜਾਓ।
ਕਦੋਂ ਦਿੱਤੀਆਂ ਇਹ?
ਕੱਲ੍ਹ ਦਿੱਤੀਆਂ ਨੇ ਜੀ।
ਕੱਲ੍ਹ ਦਿੱਤੀਆਂ।
ਹਾਂਜੀ।
ਤੇ ਕਿੰਨੇ ਚਿਰ ਦੀ ਐਕਸਪਾਇਰੀ ਹੈ ਇਹਦੀ?
ਇਹ 22 ਦੀਆਂ ਨੇ ਜੀ, ਚੱਲ ਰਿਹਾ ਹੁਣ 2024 ਜੀ।
22 ਦੀਆਂ ਬਣੀਆਂ ਹੋਈਆਂ, ਐਕਸਪਾਇਰ ਕਦੋਂ ਦੇਖੋ?
6/22 ਜੀ, 11/23।
23 ਦੇ ਵਿੱਚ ਐਕਸਪਾਇਰ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਸ਼ੀਸ਼ੀਆਂ ਦੇ ਰਿਹਾ, ਐਕਸਪਾਇਰ ਸ਼ੀਸ਼ੀਆਂ ਦੇ ਰਹੀਆਂ?
ਇਹਦੇ ਬਾਰੇ ਇਹੀ ਹੈ ਜੀ, ਜੇ ਕੋਈ ਬੱਚੇ ਨੂੰ ਸਾਡੇ ਨੂੰ ਨੁਕਸਾਨ ਪਹੁੰਚ ਜਾਂਦਾ, ਇਹਦਾ ਕੌਣ ਜ਼ਿੰਮੇਵਾਰ ਸੀਗਾ ਜੀ? ਸਾਨੂੰ ਇਸ ਮਾਮਲੇ ਦੀ ਪੂਰੀ ਜਾਂਚ ਚਾਹੀਦੀ ਹੈ ਜੀ।
ਜਦੋਂ ਇਹਨਾਂ ਸ਼ੀਸ਼ਿਆਂ ਦਾ ਨੰਬਰ ਦੇਖਿਆ ਜੀ, ਇਹ ਗਲਤ ਤੀਆਂ, ਇਹਨੇ ਡੇਟ ਟੱਪੀ ਹੋਈ ਤੀ।
ਹੂੰ। ਇਹ ਕਾਹਦੇ ਵਾਸਤੇ ਨੇ ਸ਼ੀਸ਼ੀਆਂ?
ਅਤੇ ਇਹ ਬੱਚਿਆਂ ਵਾਸਤੇ ਨੇ, ਵਿੱਚ ਐਂ ਕਹਿੰਦੇ ਨੇ ਵੀ ਜਿਹੜੀਆਂ ਮਾਵਾਂ ਨੇ ਬੱਚਿਆਂ ਦੀਆਂ, ਉਹ ਵੀ ਪੀ ਸਕਦੀਆਂ ਨੇ।
ਹੂੰ।
ਅਤੇ ਜਦੋਂ ਉਰੇ ਪਤਾ ਲੱਗ ਗਿਆ ਜੀ, ਸਾਰਿਆਂ ਨੂੰ ਇਕੱਠੇ ਹੋ ਗਏ, ਇਹ ਮੁੱਕਰ ਗਈਆਂ ਵੀ ਅਸੀਂ ਨੇ ਤਾਂ ਦਿੱਤੀਆਂ ਨਹੀਂ, ਤੁਸੀਂ ਮਤਲਬ ਪੁਰਾਣੇ ਸਾਲ ਦੀਆਂ ਚੱਕ ਕੇ ਲਿਆਏ ਹੋ।
ਹੂੰ।
ਅਤੇ ਹੁਣ ਤੁਸੀਂ ਆ ਗਏ ਜੀ, ਮਤਲਬ ਆਹ ਲੱਕੜਾਂ 'ਚੋਂ ਕੱਢ ਲਈਆਂ ਅਸੀਂ ਨੇ, ਆਹ ਮਚਾਤੀਆਂ ਕੁਛ ਇਹ ਤੁਹਾਡੇ ਆਏ ਤੋਂ।
ਇਹ ਇਹਨਾਂ ਨੇ ਮਚਾਈਆਂ?
ਹਾਂ, ਇਹਨਾਂ ਨਹੀਂ ਮਚਾਈਆਂ।
ਹੂੰ। ਕੀ ਜੇ ਇਹ ਬੱਚੇ ਪੀ ਲੈਂਦੇ ਕੀ ਹੁੰਦਾ?
ਮਰ ਵੀ ਸਕਦੇ ਤੇ ਜੀ।
ਹੂੰ।
ਹਾਂ, ਮੰਗ ਕਰਦੇ ਜੀ, ਇਹ ਕੰਮ ਆਪਣਾ ਸਹੀ ਹੋਣਾ ਚਾਹੀਦਾ ਜੀ, ਸਹੀ ਸਹੂਲਤ ਆਪਦੀਆਂ ਦਵਾਈਆਂ ਦੇਣ, ਬੱਚਿਆਂ ਨੂੰ ਪਿਲਾਉਣ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਮਾਤਾ, ਇਹ ਸ਼ੀਸ਼ੀਆਂ ਕਿੱਥੋਂ ਲੈ ਕੇ ਗਈਆਂ ਹੋ? ਕਿੰਨੇ ਦਿਨ ਹੋ ਗਏ ਇਹਨੂੰ ਲੈ ਕੇ ਗਏ ਨੂੰ?
ਆਂਗਣਵਾੜੀ ਚੋਂ ਲੈ ਕੇ ਗਈਆਂ, 8-9 ਦਿਨ ਹੋ ਗਏ।
8-9 ਦਿਨ ਹੋ ਗਏ।
ਹਾਂ।
ਕੀ ਦਿੱਤਾ ਸੀ ਨਾਲ ਇਹਨਾਂ ਨੇ ਤੁਹਾਨੂੰ?
ਕੁਛ ਨਹੀਂ ਦਿੱਤਾ, ਸ਼ੀਸ਼ੀਆਂ ਸ਼ੀਸ਼ੀਆਂ ਦਈਆਂ ਸੀ।
ਖਾਣਾ ਵੀ ਦਿੱਤਾ ਸੀ?
ਖਾਣਾ 2-4 ਦਿਨ ਮਗਰੋਂ ਦਿੱਤਾ ਹੈ।
ਦੋ ਤਿੰਨ।
ਹਾਂ।
ਤੁਸੀਂ ਕੋਈ ਇੱਥੇ ਰਜਿਸਟਰ ਤੇ ਸਾਈਨ ਸੂਨ ਕਰੇ ਆ ਜਦੋਂ ਲੈ ਕੇ ਗਏ ਹੋ?
ਅੰਗੂਠਾ ਲਵਾਇਆ।
ਅੰਗੂਠਾ ਲਵਾਇਆ।
ਹਾਂ।
ਕਿੰਨੀਆਂ ਸ਼ੀਸ਼ੀਆਂ ਸੀਗੀਆਂ?
ਦੋ ਸ਼ੀਸ਼ੀਆਂ ਤੀਆਂ ਮੇਰੇ ਕੋਲ।
ਇਹ ਤਾਂ ਇਹ ਮੁੱਕਰ ਗਏ, ਕਹਿੰਦੇ ਵੀ ਸਾਡੇ ਕੋਲੋਂ ਤਾਂ ਗਈਆਂ ਨਹੀਂ, ਤੁਹਾਡੇ ਕੋਲ ਪੁਰਾਣੀਆਂ ਪਈਆਂ ਹੋਣੀਆਂ।
ਨਾ, ਸਾਡੇ ਕੋਲ ਇੱਕ ਸ਼ੀਸ਼ੀ ਨਹੀਂ ਹੈਗੀ। ਸਾਡੇ ਕੋਲ ਇਹੀ ਤੀਆਂ, ਇਹੀ ਮੈਂ ਲਿਆਈਆਂ ਚੱਕ ਕੇ ਹੁਣ। ਹਾਂ।
ਕੀ ਕਹਿਣਾ ਜੇ ਐਕਸਪਾਇਰ ਹੈ ਇਹ?
ਹੈਂ?
ਡੇਟ ਟੱਪੀ ਹੋਈ ਹੈ ਇਹਦੀ?
ਹਾਂ, ਕਿ ਡੇਟ ਟੱਪੀ ਹੋਈ ਹੈ। ਮੈਂ ਮੁੰਡੇ ਨੂੰ ਦਿਖਾਈਆਂ ਤੀਆਂ, ਕਹਿੰਦਾ ਮਾਂ ਇਹਨਾਂ ਕਿਤੇ ਡੇਟ ਟੱਪੀ ਹੋਈ ਹੈ।
ਹੂੰ। ਹੂੰ।
ਮੈਂ ਹੀ ਜਾ ਕੇ ਕਾਂਸ ਤੇ ਧਰਤੀਆਂ।
ਅੱਛਾ।
ਹਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ? ਬੱਚਿਆਂ ਨੂੰ ਜੇ ਪਿਲਾਤੀਆਂ ਹੁੰਦੀਆਂ ਫਿਰ?
ਫਿਰ ਜਵਾਕ ਬਿਮਾਰ ਹੋ ਜਾਂਦੇ।
ਕੌਣ ਜ਼ਿੰਮੇਵਾਰ ਹੈ ਇਹਦਾ?
ਤਾਂ ਫਿਰ ਹੋਰ ਅਸੀਂ ਤਾਂ ਕਹਿੰਦੇ ਵੀ ਇਹਨਾਂ ਕਾ ਕੌਣ ਜ਼ਿੰਮੇਵਾਰ ਹੈ, ਜਵਾਕ ਬਿਮਾਰ ਹੋ ਜਾਂਦੇ।
ਕੀ ਮੰਗ ਕਰਦੇ ਹੋ?
ਅਸੀਂ ਨੇ ਪਈਆਂ ਨਹੀਂ।
ਇਹ ਸੀਲ ਬੰਦੇ ਪਈਆਂ?
ਸੀਲ ਬੰਦੇ ਪਈਆਂ ਨੇ।
ਕਿੱਥੇ ਕੰਮ ਕਰਦੇ ਹੋ ਤੁਸੀਂ? ਕੀ ਕੰਮ ਕਰਦੇ?
ਆਂਗਣਵਾੜੀ ਸੈਂਟਰ 'ਚ ਜੀ।
ਮਤਲਬ ਕਿੰਨੀਆਂ ਸ਼ੀਸ਼ੀਆਂ, ਜਿਹੜੇ ਆਇਰਨ ਵਾਲੀਆਂ ਸ਼ੀਸ਼ੀਆਂ, ਉਹ ਕਾਹਦੇ ਪਰਪਜ਼ ਲਈ ਹੁੰਦੀਆਂ ਉਹ?
ਅਲਮੂਨੀਅਮ ਦੇ ਵਾਸਤੇ ਜੀ।
ਬੱਚਿਆਂ ਨੂੰ ਪਿਲਾਉਂਦੇ?
ਹਾਂਜੀ।
ਘਰਾਂ 'ਚ ਵੀ ਦਿੰਦੇ ਉਹਨੂੰ?
ਨਾ, ਘਰਾਂ 'ਚ ਜੇ ਵਾਧੂ ਪਈਆਂ ਤਾਂ ਦਿੰਦੇ, ਨਹੀਂ ਅਸੀਂ ਦਿੰਦੇ ਨਹੀਂ।
ਐਕਸਪਾਇਰ ਸ਼ੀਸ਼ੀਆਂ ਮਿਲੀਆਂ ਤੁਹਾਡੇ ਸੈਂਟਰ ਤੋਂ, ਉਹ ਕਿਵੇਂ ਪਹੁੰਚੀਆਂ ਤੁਹਾਡੇ ਕੋਲ?
ਉਹ ਪਤਾ ਨਹੀਂ, ਮੈਨੂੰ ਨਹੀਂ ਪਤਾ ਜੀ। 6 ਮਹੀਨਿਆਂ ਬਾਅਦ ਸਾਡੇ ਕੋਲ ਦਵਾਈ ਆਉਂਦੀ ਆਉਂਦੀ ਹੈ ਜੀ।
ਤੁਸੀਂ ਘਰਾਂ 'ਚ ਕਿੰਨੀਆਂ ਵੰਡੀਆਂ ਸੀ?
ਘਰਾਂ 'ਚ ਅਸੀਂ ਥੋੜ੍ਹੀਆਂ ਵੰਡੀਆਂ ਨੇ ਜੀ।
ਤੁਹਾਨੂੰ ਪਤਾ ਸੀ ਨਾ ਐਕਸਪਾਇਰ ਹੈ?
ਨਾ ਜੀ।
ਤੁਸੀਂ ਦੇਖਿਆ ਵੀ ਨਹੀਂ ਹੈ ਡੇਟ?
ਅਸੀਂ ਪਹਿਲਾਂ ਮੈਂ ਦੇਖ ਕੇ ਤੇਰੇ ਰੱਖੀਆਂ ਨੇ ਜੀ।
ਰੱਖੀਆਂ ਨੇ। ਫਿਰ ਆ ਜਿਹੜੀਆਂ ਹੁਣ ਮਚਾਈਆਂ ਸੀ ਅੱਜ, ਲੱਕੜਾਂ ਥੱਲੋਂ ਮਿਲੀਆਂ ਨੇ, ਉਹ ਕਿੱਥੋਂ ਆ ਗਈਆਂ?
ਹਾਂਜੀ।
ਉਹ ਕਿਉਂ ਡਿੱਗੀਆਂ? ਤੁਸੀਂ ਪਿੰਡ 'ਚ ਰੌਲਾ ਪੈਣ ਤੋਂ ਬਾਅਦ ਡਿੱਗੀਆਂ?
ਨਾ ਜੀ, ਉਹਦਾ ਨਹੀਂ ਮੈਨੂੰ ਪਤਾ ਜੀ।
ਹੋਰ ਕਿਹਨੂੰ ਪਤਾ? ਤੁਸੀਂ ਸੈਂਟਰ ਦੇ ਇੰਚਾਰਜ ਹੋ?
ਨਾ, ਸਾਨੂੰ ਚਾਰਜ ਤਾਂ ਅਸੀਂ ਦੋਏ ਹਾਂ ਜੀ, ਦੋਏ ਵਰਕਰ ਹਾਂ, ਹਾਂਜੀ।
ਦੋਨੇ ਇੰਚਾਰਜ। ਤੁਹਾਨੂੰ ਇਹ ਨਹੀਂ ਪਤਾ ਵੀ ਕੌਣ ਕੀ ਕਰ ਰਿਹਾ ਉਰੇ? ਜੇ ਕੱਲ੍ਹ ਨੂੰ ਉਹਦਾ ਸਮਾਨ ਇਹ ਵੰਡੀ ਜਾਣੇ, ਪਿੰਡ 'ਚ ਵੰਡੀ ਜਾਣਗੀਆਂ ਹੈਲਪਰਾਂ, ਕੌਣ ਜ਼ਿੰਮੇਵਾਰ ਆ ਉਹਦਾ? ਰਿਕਾਰਡ ਹੈਗਾ?
ਨਾ, ਪਿੰਡ 'ਚ ਵੰਡਦੀਆਂ ਨਹੀਂ ਜੀ, ਪਿੰਡ 'ਚ ਵੀ ਦੇ ਕੇ ਆਉਂਦੀਆਂ ਨੇ, ਉਰੇ ਵੀ, ਉਰੀ ਆਸ ਵਿੱਚ ਵਾਲੇ ਉਰੇ ਆਉਂਦੇ।
ਰਿਕਾਰਡ ਰੱਖਿਆ ਤੁਸੀਂ ਇਹਦਾ? ਰਿਕਾਰਡ ਰੱਖਿਆ ਤੁਸੀਂ?
ਫੀਡ ਦਾ ਰਿਕਾਰਡ ਹੈਗਾ ਸਾਡੇ ਲਈ।
ਸ਼ੀਸ਼ਿਆਂ ਦਾ ਰਿਕਾਰਡ ਨਹੀਂ ਹੈਗਾ?
ਨਾ, ਸੀਸੀਆਂ ਦਾ ਨਹੀਂ, ਸੀਸੀਆਂ ਅਸੀਂ ਉਹ ਬੁੱਧਵਾਰ ਨੂੰ ਪਿਲਾਉਂਦੇ ਹਾਂ।
ਤੁਹਾਨੂੰ ਪਤਾ ਪਿੰਡ 'ਚ ਕਿੰਨੀ ਐਕਸਪਾਇਰ ਸ਼ੀਸ਼ੀਆਂ ਵੰਡੀਆਂ? ਜੇ ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ ਉਹਦਾ?
ਇੰਨੀਆਂ ਤਾਂ ਮਿਲਦੀਆਂ ਵੀ ਨਹੀਂ ਜੀ, 35 35 ਕੁ 23 ਇੰਨੀਆਂ ਕੀ ਮਿਲਦੀਆਂ ਸਾਨੂੰ, ਬਾਹਲੀਆਂ ਨਹੀਂ ਮਿਲਦੀਆਂ ਵੀ ਅਸੀਂ ਪਿੰਡ 'ਚ ਵੰਡਾਂਗੇ ਜੀ।
ਆਈਆਂ ਕਿੱਥੋਂ ਨੇ ਇਹ? ਕਦੋਂ ਆਈਆਂ ਤੁਹਾਡੇ ਕੋਲ?
ਸਾਡੇ ਕੋਲ 3-4 ਮਹੀਨੇ ਹੋ ਗਏ ਜੀ।
ਇਹ ਸਰ ਮੈਨੂੰ ਦੇਖੋ ਇਹਦੇ ਬਾਰੇ ਕੋਈ ਜਾਣਕਾਰੀ ਕਿਸੇ ਪਬਲਿਕ ਵੱਲੋਂ ਨਹੀਂ ਦਿੱਤੀ ਗਈ ਔਰ ਨਾ ਹੀ ਮੇਰੇ ਡਿਪਾਰਟਮੈਂਟ ਦੇ ਵਰਕਰ ਵੱਲੋਂ ਜਾਂ ਸੁਪਰਵਾਈਜ਼ਰ ਵੱਲੋਂ ਮੈਨੂੰ ਕੋਈ ਜਾਣਕਾਰੀ, ਤੁਹਾਡੇ ਵੱਲੋਂ ਹੀ ਮੇਰੇ ਕੋਲ ਜਾਣਕਾਰੀ ਆਈ ਹੈ। ਸੋ ਇਸ ਸੰਬੰਧੀ ਮੈਂ ਜਾ ਕੇ ਇਹਦੀ ਘੋਖ ਕਰਾਂਗੀ ਪੂਰੀ, ਕਿਸ ਪੜਾਅ ਤੱਕ ਕੀ ਹੋਇਆ ਇਹ।
ਮੈਡਮ, ਤੁਸੀਂ ਕਹਿ ਰਹੇ ਹੋ ਵੀ ਇਹ ਸ਼ੀਸ਼ੀਆਂ ਜਿਹੜੀਆਂ ਹੈਗੀਆਂ, ਚਮਚਾ ਉੱਥੇ ਦਿੱਤਾ ਜਾਂਦਾ ਬੱਚਿਆਂ ਨੂੰ, ਪਰ ਇਹ ਲੋਕਾਂ ਦੇ ਘਰਾਂ ਤੱਕ ਕਿਵੇਂ ਪਹੁੰਚੀਆਂ?
ਹਾਂਜੀ, ਬਿਲਕੁਲ।
ਜਿਹੜੀ ਸਪਲਾਈ ਤੁਹਾਡੇ ਸੈਂਟਰਾਂ ਤੱਕ ਸੀਮਤ ਹੈ, ਉਹ ਘਰਾਂ ਤੱਕ ਕਿਵੇਂ ਪਹੁੰਚੀਆਂ?
ਇਹ ਦੇਖੋ ਜੀ, ਅਸੀਂ ਮਾਮਲੇ ਦੀ ਜਾਂਚ ਕਰਾਂਗੇ ਕਿਵੇਂ ਹੋਇਆ ਇਹ। ਮੈਨੂੰ ਤਾਂ ਤੁਹਾਡੇ ਦੱਸਣ ਤੋਂ ਪਤਾ ਲੱਗਿਆ ਜੀ।
ਪਰ ਉਹਦੇ ਵਿੱਚ ਇਹ ਵੀ ਹੈ ਸਾਹਮਣੇ ਆਇਆ ਜੀ, ਉੱਥੇ ਜਿਹੜੀਆਂ ਸ਼ੀਸ਼ੀਆਂ ਮਿਲੀਆਂ ਨੇ, ਜਦੋਂ ਪਿੰਡ ਦੇ ਵਿੱਚ ਇੱਕ ਰੌਲਾ ਪੈ ਗਿਆ ਵੀ ਐਕਸਪਾਇਰ ਸ਼ੀਸ਼ੀਆਂ ਪਿੰਡਾਂ 'ਚ ਦਿੱਤੀਆਂ ਗਈਆਂ, ਤਾਂ ਉਹਨਾਂ ਨੂੰ ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਲੱਕੜਾਂ ਦੇ ਵਿੱਚ ਲੁਕੋਇਆ ਵੀ ਗਿਆ ਉਹ ਸ਼ੀਸ਼ਿਆਂ ਨੂੰ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਕਿਉਂ ਕਰਨਾ ਪਿਆ ਜੀ ਉਹਨਾਂ ਦੇ ਵਰਕਰ?
ਇਹ ਤੁਹਾਡੇ ਸਾਹਮਣੇ ਹੋਇਆ ਜੀ?
ਬਿਲਕੁਲ ਜੀ, ਮੈਂ ਉੱਥੇ ਪ੍ਰੂਫ, ਮੌਕੇ 'ਤੇ ਪ੍ਰੂਫ ਹੈ ਜੀ ਸਾਡੇ ਕੋਲ।
ਦੇਖੋ ਜੀ, ਜੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੁੰਦੀ ਤਾਂ ਅਸੀਂ ਮੌਕੇ 'ਤੇ ਵੀ ਚਲੇ ਜਾਂਦੇ, ਕਿਉਂਕਿ ਮੈਂ ਦਫ਼ਤਰ ਦੇ ਵਿੱਚ ਹਾਜ਼ਰ ਸੀ, ਬਟ ਮੈਨੂੰ ਸੂਚਨਾ ਹੀ ਨਹੀਂ ਦਿੱਤੀ ਕਿਸੇ ਨੇ ਕੋਈ।
ਇਹ ਮੰਨਦੇ ਹੋ ਤੁਸੀਂ ਅਣਗਹਿਲੀ ਹੋਈ ਹੈ ਇਸ ਮਾਮਲੇ 'ਚ?
ਦੇਖੋ, ਤੁਹਾਡੇ ਦੱਸਣ ਮੁਤਾਬਕ ਜੋ ਮੈਨੂੰ ਰਿਪੋਰਟ ਮਿਲੀ ਹੈ, ਉਸ ਮੁਤਾਬਕ ਤਾਂ ਬਹੁਤ ਵੱਡੀ ਅਣਗਹਿਲੀ ਹੈ।
ਹੁਣ ਕੀ ਲੱਗਦਾ ਤੁਹਾਨੂੰ, ਕੀ ਕਾਰਵਾਈ ਤੁਹਾਡੇ ਵੱਲੋਂ ਕੀ ਜਾਂਚ ਕੀਤੀ ਜਾਵੇਗੀ?
ਦੇਖੋ ਜੀ, ਅਸੀਂ ਪੂਰੀ ਜਾਂਚ ਕਰਾਂਗੇ ਆਪਦੇ ਵੱਲੋਂ, ਕਿਉਂ ਇਹ ਹੋਇਆ, ਇਹ ਕਾਰਨ ਕੀ ਹੈ, ਸਾਰੇ ਮਾਮਲੇ ਦੀ ਬੜੀ ਡੂੰਘਾਈ ਨਾਲ ਜਾਂਚ ਕੀਤੀ ਜਾਊਗੀ।